PB Today channel ਤੇ ਤੁਹਾਡਾ ਸਵਾਗਤ ਹੈ। ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਪਵਿੱਤਰ ਧਾਰਮਿਕ ਅਸਥਾਨ ਪਿੰਡ ਰਹਿਪਾ ਵਿਖੇ ਤੀਜਾ ਟੂਰਨਾਮੈਂਟ ਪੰਦਰਾਂ ਅਤੇ ਸੋਲਾਂ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਸਬੰਧੀ ਜਾਣਕਾਰੀ ਦਿੰਦਿਆਂ ਬਲਦੇਵ ਸਿੰਘ ਕੈਨੇਡਾ ਨੇ ਹੋਰ ਪ੍ਰਬੰਧਕਾਂ ਸਮੇਤ ਦੱਸਿਆ ਕਿ ਇਹ ਟੂਰਨਾਮੈਂਟ ਰਾਜਾ ਸਾਹਿਬ ਸਪੋਰਟਸ ਕਲੱਬ, ਐਨਆਰਆਈ ਵੀਰਾਂ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਜਾਵੇਗਾ, ਜਿਸ ਵਿੱਚ ਕਬੱਡੀ ਦੇ ਫਸਵੇਂ ਮੁਕਾਬਲੇ ਹੋਣਗੇ, ਜਿਨ੍ਹਾਂ 'ਚੋਂ ਜੇਤੂ ਟੀਮਾਂ ਨੂੰ ਇਕਵੰਜਾ ਹਜ਼ਾਰ ਰੁਪਏ, ਇਕਤਾਲੀ ਹਜ਼ਾਰ, ਇੱਕੀ ਹਜ਼ਾਰ, ਸੋਲਾਂ ਹਜ਼ਾਰ ਰੁਪਏ ਤੋਂ ਇਲਾਵਾ ਹੋਰ ਟੀਮਾਂ ਨੂੰ ਵੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਹਨ ਤੇ ਇਸ ਮੌਕੇ ਜਿੱਥੇ ਪ੍ਰਬੰਧਕਾਂ ਵੱਲੋਂ ਦਰਸ਼ਕਾਂ ਦੇ ਮੈਚ ਦੇਖਣ ਲਈ ਖਾਸ ਪ੍ਰਬੰਧ ਕੀਤੇ ਗਏ ਹਨ, ਉੱਥੇ ਹੀ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਜਾਵੇਗਾ ਅਤੇ ਇਸ ਮੌਕੇ ਦਾਨੀ ਸੱਜਣਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਅਵਤਾਰ ਸਿੰਘ, ਬਲਦੇਵ ਸਿੰਘ, ਨਰਿੰਦਰਜੀਤ ਸਿੰਘ, ਬਲਵੀਰ ਸਿੰਘ, ਹਰਦਿਆਲ ਸਿੰਘ, ਜੋਗਾ ਸਿੰਘ, ਅਮਰੀਕ ਸਿੰਘ, ਜਸਵੰਤ ਕਾਲਾ, ਪ੍ਰਿੰਸ ਮੱਲ, ਮੱਖਣ ਸਿੰਘ, ਗੁਰਜੀਤ ਰਾਮ, ਰਵਿੰਦਰ ਸਿੰਘ ਆਦਿ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜਿੰਨੇ ਵੀ ਅਹ, ਆਪਣੇ ਪਿੰਡ ਵਾਸੀ ਆ, ਸਾਰਿਆਂ ਦੇ ਇੱਥੇ ਆਉਣ ਤੇ ਧੰਨਵਾਦ। ਸਮੁੱਚੇ ਪਿੰਡ ਦਾ ਜਿਹੜਾ ਆਪਾਂ ਪ੍ਰੋਗਰਾਮ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਸੀਗਾ, ਉਹ ਐਤਕੀ ਦੂਸਰਾ ਸਾਲ ਆ ਤੇ ਅੱਜ ਆਪਾਂ ਉਹਦੀ ਜਿਹੜੀ ਆ ਕਿੰਨੀਆਂ ਟੀਮਾਂ ਹੋ ਗਈਆਂ, ਕਿਹੜਾ ਕਿਹੜਾ ਭਾਰ ਹੋਊਗਾ ਤੇ ਉਹਦੀ ਸ਼- ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹਦੇ ਵਿੱਚ ਤੁਸੀਂ ਆਪਣੀ ਰਾਏ ਵੀ ਦੇਣੀ ਹੈ। ਸਭ ਤੋਂ ਪਹਿਲਾਂ ਜਿਹੜੀ ਪਿਛਲੇ ਸਾਲ ਵੀ ਆਪਾਂ ਛੋਟੇ ਬੱਚਿਆਂ ਤੇ ਕੇਂਦਰਿਤ ਕੀਤਾ ਹੈਗਾ, ਤੇਤੀ ਕਿਲੋ ਛੋਟੇ ਬੱਚਿਆਂ ਦੀ, ਸੰਤਾਲੀ ਕਿਲੋ, ਬਾਹਠ ਕਿਲੋ ਤੇ ਪਝੱਤਰ ਕਿਲੋ, ਇਹ ਆਪਣੇ ਛੋਟੇ ਬੱਚਿਆਂ ਦੇ ਮੈਚ ਹੋਣਗੇ। ਲਗਭਗ ਜਿਹੜੇ ਪਹਿਲੇ ਤਿੰਨ ਟੀਮਾਂ ਹੈਗੀਆਂ, ਬੱਤੀ ਕਿਲੋ, ਅਠਤਾਲੀ ਕਿਲੋ ਜਾਂ ਸੰਤਾਲੀ ਕਿਲੋ ਜਿਹੜਾ ਵੀ ਹੋਊਗਾ, ਬਾਹਠ ਕਿਲੋ, ਇਹ ਪਿੰਡ ਪੱਧਰ ਦੇ ਆ। ਜਿਹੜੀ ਪਝੱਤਰ ਕਿਲੋ ਤੇ ਇੱਕ ਆਲ ਓਪਨ ਆ, ਇਹ ਓਪਨ ਹੋਊਗੀ, ਜਿਹਦੇ ਵਿੱਚੋਂ ਬਾਹਰਲੇ ਵੀ ਪਾਏ ਜਾ ਸਕਦੇ, ਜਿਵੇਂ ਕਲੱਬਾਂ ਬਣਦੀਆਂ ਹੈਗੀਆਂ। ਤੇ ਇੱਕ ਜਿਹੜਾ ਮੈਚ ਆ, ਸ਼ੋਅ ਮੈਚ ਆ, ਉਹ ਕੁੜੀਆਂ ਦਾ ਇੱਕ ਹੋਊਗਾ, ਕਿਉਂਕਿ ਇਸ ਗੱਲ ਨੂੰ ਵੀ ਮੁੱਖ ਰੱਖਿਆ ਵੀ ਆਪਾਂ ਪਿੰਡ ਨੂੰ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਸ਼ਾਮਲ ਕਰੀਏ, ਸਮੇਤ ਆਪਣਾ ਜਿਹੜਾ ਮ, ਵਸੋਂ ਦਾ ਅੱਧਾ ਪਰਸੈਂਟ ਆ, ਅੱਧ- ਮਤਲਬ ਪੰਜਾਹ ਪਰਸੈਂਟ ਆ, ਉਹ ਆਪਣੇ ਲੜਕੀਆਂ, ਭੈਣਾਂ, ਬੀਬੀਆਂ, ਮਾਵਾਂ।
ਤੇ ਦੂਜਾ ਕਾਰਨ ਇਹ ਵੀ ਸੀਗਾ, ਕੁਛ ਪਿਛਲੇ ਸਾਲ ਸੁਝਾਅ ਆਇਆ ਸੀਗਾ ਵੀ ਲੜਕੀਆਂ ਦਾ ਆਪਾਂ ਨਾਂ ਰੱਖੀਏ। ਫਿਰ ਲਗਭਗ ਸਾਰੇ ਹਾਲਤਾਂ ਨੂੰ ਮੁੱਖ ਰੱਖ ਕੇ ਇੱਕ ਸ਼ੋਅ ਮੈਚ ਰੱਖਿਆ ਹੈਗਾ, ਕਿਉਂਕਿ ਰੁੜਕਾ ਕਲਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਮੇਲਾ ਆ, ਸਭ ਤੋਂ ਵੱਡਾ ਉਹ ਮਤਲਬ ਇਕੱਠ ਖਿੱਚਦਾ ਹੈ ਤੇ ਜਿੰਨੇ ਵੀ ਇੰਟਰਨੈਸ਼ਨਲ ਪਲੇਅਰ ਆ ਸਮੇਤ ਛੋਟਿਆਂ ਦੇ ਉੱਥੇ ਜਾਂਦੇ ਆ। ਤੇ ਆਲੇ ਦੁਆਲੇ ਬਲਾਚੌਰ, ਕਪੂਰਥਲਾ ਏਰੀਏ ਦੇ ਵਿੱਚ ਵੀ ਸੇਮ ਡੇ ਟੂਰਨਾਮੈਂਟ ਆ ਤੇ ਚੌਦਾਂ ਪੰਦਰਾਂ ਦਾ ਆਪਣੇ ਜਗਤਪੁਰ ਵੀ ਟੂਰਨਾਮੈਂਟ ਆ। ਸੋ ਆਪਾਂ ਇਸ ਗੱਲ ਨੂੰ ਮੁੱਖ ਰੱਖ ਕੇ ਵੀ ਸਾਰੇ ਵਰਗਾਂ ਨੂੰ ਆਪਾਂ ਖਿੱਚੀਏ ਤਾਂ ਕਿ ਜਿਹੜਾ ਆਪਣਾ ਮੇਲਾ ਭਰ ਜਾਵੇ। ਮੇਲਾ ਭਰਨ ਲਈ ਜ਼ਰੂਰੀ ਆ ਵੀ ਹਰ ਵਰਗ ਦੇ ਜਿਹੜੇ ਆ ਪਲੇਅਰ ਤਾਂ ਜਿਹੜੇ ਲੋਕ ਆ ਉਹ ਉੱਥੇ ਜਾਣ। ਸੋ ਇਹ ਆਪਣੇ ਟੀਮਾਂ ਹੈਗੀਆਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀਆਂ ਲਗਭਗ ਆਪਣੀਆਂ ਟੀਮਾਂ ਦੇ ਵਿੱਚੋਂ ਸਿਰਫ ਜਿਹੜੀ ਆਰਨ ਵਾਲੀ ਟੀਮ ਆ ਉਹਨੂੰ ਉਹਦੀ ਸਾਡੇ ਲਈ ਥੋੜ੍ਹੀ ਕੋਈ ਘਾਟ ਹੈਗੀ ਆ। ਬਾਕੀ ਜਿਹੜੀਆਂ ਛੋਟੀ ਟੀਮ ਆ ਬਾਹਠ ਕਿਲੋ ਆ, ਇਹ ਆਪਣੀਆਂ ਪਿੰਡ ਦੀਆਂ ਹੀ ਟੀਮਾਂ ਆ। ਆਪਣੇ ਪਿੰਡ ਦੇ ਜਿਹੜੇ ਪਿਛਲੇ ਸਾਲ ਤੋਂ ਜਦੋਂ ਆਪਾਂ ਤਿਆਰੀ ਕੀਤੀ ਆ, ਇਹ ਆਪਣੇ ਕੋਲ ਆਪਣੇ ਪਲੇਅਰ ਆ। ਸੋ ਇਹਦੇ ਵਿੱਚ ਜਿਹੜਾ ਇਨਾਮਾਂ ਦੀ ਹੈਗੀ ਆ ਉਹ ਪਿਛਲੇ ਸਾਲ ਨਾਲੋਂ ਵੀ ਲਗਭਗ ਵਧੀਆ ਹੈਗੇ ਆ। ਤੇ ਇਸੇ ਤਰ੍ਹਾਂ ਜਿਹੜੇ ਸਾਰੀਆਂ ਟੀਮਾਂ ਦੇ ਵਿੱਚੋਂ ਆਪਾਂ ਬੈਸਟ ਰੇਡਰ ਤੇ ਬੈਸਟ ਸਟਾਪਰ ਕੱਢਣੇ ਹੈਗੇ ਆ। ਸੋ ਇਹ ਆਪਣਾ ਇਸ ਤਰ੍ਹਾਂ ਦਾ। ਇਹਦੇ ਨਾਲ ਦੀ ਨਾਲ ਜਿਹੜੇ ਛੋਟੇ ਬੱਚੇ ਆ ਸਪੋਰਟਸ ਨਾਲ ਜੋੜਨ ਲਈ ਆਪਾਂ ਐਥਲੈਟਸ ਦੇ ਇਵੈਂਟ ਰੱਖੇ ਹੈਗੇ ਆ, ਜਿਵੇਂ ਗਿਆਰਾਂ ਸਾਲ ਆ, ਬਾਰਾਂ ਸਾਲ ਆ, ਚੌਦਾਂ ਸਾਲ ਆ ਤੇ ਸਤਾਰਾਂ ਸਾਲ ਆ। ਸੋ ਉਹਨਾਂ ਵਿੱਚ ਆਪਣੇ ਸੌ ਮੀਟਰ, ਦੋ ਸੌ ਮੀਟਰ, ਇੱਕ ਕਿਲੋਮੀਟਰ ਤੇ ਪੰਜ ਕਿਲੋਮੀਟਰ ਤੇ ਉਹ ਵੀ ਆਪਾਂ ਰੱਖੇ ਆ ਤਾਂ ਕਿ ਜਿਹੜੇ ਬੱਚੇ ਆ ਉਹ ਜੇ ਕੋਈ ਕਬੱਡੀ ਨਹੀਂ ਖੇਡਦਾ ਤਾਂ ਇਸ ਪਾਸੇ ਜ਼ਰੂਰ ਲੱਗੇ। ਸੋ ਇਹ ਆਪਣਾ ਜਿਹੜਾ ਸਾਰਾ ਹੀ ਪ੍ਰੋਗਰਾਮ ਆ। ਪੰਦਰਾਂ ਤਰੀਕ ਨੂੰ ਜਿਹੜੇ ਆਪਣੇ ਛੋਟੀਆਂ ਤਿੰਨ ਟੀਮਾਂ ਪਹਿਲੀਆਂ, ਜਿਹੜੇ ਬੱਚਿਆਂ ਵਾਲੀ ਹੈਗੀ ਆ ਬੱਤੀ ਕਿਲੋ ਜਾਂ ਤੇਤੀ ਕਿਲੋ, ਸੰਤਾਲੀ ਜਾਂ ਅਠਤਾਲੀ ਤੇ ਬਾਹਠ ਕਿਲੋ, ਉਹ ਪਹਿਲੇ ਦਿਨ ਹੋਣਗੇ। ਸਾਰੇ ਹੀ ਜਿਹੜੇ ਐਥਲੈਟਸ ਦੇ ਇਵੈਂਟ ਆ ਉਹ ਵੀ ਪਹਿਲੇ ਦਿਨ ਹੀ ਹੋਣਗੇ। ਦੂਜੇ ਦਿਨ ਜਿਹੜੇ ਹੈਗੇ ਆ ਉਹ ਪਝੱਤਰ ਕਿਲੋ ਤੇ ਜਿਹੜੀ ਆਲ ਓਪਨ ਆ ਉਹ ਹੋਣਗੇ। ਤੇ ਟੀਮਾਂ ਉਹਦੇ ਵਿੱਚ ਜਿਵੇਂ ਪਝੱਤਰ ਕਿਲੋ ਦੀਆਂ ਚਾਰ ਹੋਣਗੀਆਂ ਤੇ ਆਲ ਓਪਨ ਦੀਆਂ ਅੱਠ ਹੋਣਗੀਆਂ। ਇਸੇ ਤਰ੍ਹਾਂ ਬਾਹਠ ਤੇ ਸੰਤਾਲੀ, ਅਠਤਾਲੀ ਜਾਂ ਬੱਤੀ, ਤੇਤੀ ਉਹਨਾਂ ਦੀਆਂ ਵੀ ਅੱਠ ਅੱਠ ਹੋਣਗੀਆਂ ਪਹਿਲੇ ਦਿਨ ਲਈ। ਸੋ ਇਹ ਆਪਣਾ ਖੇਡਾਂ ਦਾ ਜਿਹੜਾ ਉਹ ਪ੍ਰੋਗਰਾਮ ਹੈ ਜੋ ਆਪਾਂ ਹੁਣ ਤੱਕ ਤਿਆਰ ਕੀਤਾ ਜਾਂ ਆਪਣੀਆਂ ਜਿਹੜੀਆਂ ਸੰਭਾਵਨਾ ਹੈ, ਕਿਉਂਕਿ ਆਲੇ ਦੁਆਲੇ ਵੱਡੇ ਟੂਰਨਾਮੈਂਟ ਹੋਣ ਕਰਕੇ ਆਪਾਂ ਨੂੰ ਵੀ ਕਾਫੀ ਇਹ ਔਖੇ ਬਣਨੇ ਆ ਟੀਮਾਂ, ਕਿਉਂਕਿ ਵੱਡੇ ਮੈਚ ਆ, ਜ਼ਿਆਦਾ ਵੱਡੇ ਇਨਾਮ ਆ। ਸੋ ਅਸੀਂ ਵੀ ਕੋਸ਼ਿਸ਼ ਕੀਤੀ ਹੈ ਵੀ ਸਾਰੇ ਪਲੇਅਰਾਂ ਨੂੰ ਕੁਛ ਨਾ ਕੁਛ ਇਸ ਤਰ੍ਹਾਂ ਦਾ ਬਣੇ ਵੀ ਉਹ ਕੁਛ ਨਾ ਕੁਛ ਲੈ ਕੇ ਜਾਣ, ਜਿਹੜੇ ਈਵਨ ਕਿਸੇ ਨੇ ਵੀ ਜਿਹਨੇ ਆਉਣਾ ਹੈ ਉਹਨੂੰ ਕੁਛ ਨਾ ਕੁਛ ਮਿਲਣਾ ਹੈ। ਸੋ ਇਸ ਤਰ੍ਹਾਂ ਦਾ ਆਪਣਾ ਇਹ ਪ੍ਰੋਗਰਾਮ ਆ। ਤੇ ਇੱਕ ਜਿਹੜੀ ਆਪਾਂ ਹੋਰ ਨਾਲ ਜੋੜੀ ਆ ਐਤਕੀ, ਜਿਹੜੀ ਆਪਾਂ ਪਿਛਲੇ ਸਾਲਾਂ ਤੋਂ ਕੋਸ਼ਿਸ਼ ਕਰਦੇ ਸੀਗੇ, ਆਪਣੀ ਗਰਾਊਂਡ ਦਾ ਵੀ ਜਿਹੜਾ ਆਗਾਜ਼ ਹੋ ਚੁੱਕਾ, ਥੋੜ੍ਹਾ ਬਹੁਤ ਆਪਾਂ ਥੈਂ ਲੈ ਲਿਆ, ਬਾਕੀ ਹੋਰ ਬਣਾਉਣਾ ਹੈ। ਸੋ ਇਹ ਗੱਲਾਂ ਨੂੰ ਮੁੱਖ ਰੱਖ ਕੇ ਆਪਾਂ ਸਾਰਾ ਟੂਰਨਾਮੈਂਟ ਜਿਹੜਾ ਉਹ ਕਰਨਾ ਹੈ। ਉਹਦੇ ਲਈ ਆਪਣੀ ਚਾਹੇ ਪੰਚਾਇਤ ਆ, ਚਾਹੇ ਕੋਈ ਗੁਰਦੁਆਰਾ ਕਮੇਟੀ ਆ, ਚਾਹੇ ਕੋਈ ਰਵਿਦਾਸ ਕਮੇਟੀ ਆ, ਚਾਹੇ ਰਾਜਾ ਸਾਹਿਬ ਦੀ ਸਪੋਰਟਸ ਕਲੱਬ ਆ, ਜਿੰਨੀਆਂ ਵੀ ਸੰਸਥਾਵਾਂ ਹੈਗਾ, ਉਹ ਸਾਰਿਆਂ ਦਾ ਸਾਂਝਾ ਪ੍ਰੋਗਰਾਮ ਹੈ ਤੇ ਸਾਰਿਆਂ ਨੇ ਸਹਿਯੋਗ ਦੇਣਾ ਹੈ। ਸੋ ਇਸ ਤਰ੍ਹਾਂ ਦਾ ਹੈਗਾ। ਕੋਈ ਸੁਝਾਅ ਜਾਂ ਕੋਈ ਤੁਸੀਂ ਸਵਾਲ?
ਰੱਖਣੇ ਆ।
ਹਾਂ, ਹਰਦਿਆਲ ਸਿੰਘ।
ਦੱਸ ਓਪਨ ਸੀਗੀ, ਉਹਦਾ ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ, ਤੇ ਪਝੱਤਰ ਕਿਲੋ ਦਾ ਇੱਕੀ ਹਜ਼ਾਰ ਤੇ ਸੋਲਾਂ ਹਜ਼ਾਰ, ਬਾਹਠ ਕਿਲੋ ਦਾ ਪੰਦਰਾਂ ਹਜ਼ਾਰ ਤੇ ਗਿਆਰਾਂ ਹਜ਼ਾਰ, ਅਠਤਾਲੀ ਕਿਲੋ ਦਾ ਦਸ ਹਜ਼ਾਰ ਤੇ ਅੱਠ ਹਜ਼ਾਰ, ਤੇਤੀ ਕਿਲੋ ਦਾ ਸੱਤ ਹਜ਼ਾਰ ਤੇ ਚਾਰ ਹਜ਼ਾਰ। ਇਹ ਇਨਾਮ ਹੋਣਗੇ ਇਹਨਾਂ ਦੇ।
ਇਹਨਾਂ ਦੇ ਬੈਸਟ ਬੈਸਟ ਉਹ ਵੀ ਦੱਸ ਦਿਓ।
ਤੇ ਇਹਦੇ ਵਿੱਚ ਬੈਸਟ ਰੇਡਰ ਤੇ ਸਟਾਪਰ ਵੀ ਸਾਰਿਆਂ ਚੋਂ ਕੱਢਣੇ ਆ। ਜਿਹੜਾ ਤੇਤੀ ਕਿਲੋ 'ਚ ਆ, ਉਹਦੇ ਵਿੱਚ ਪੰਦਰਾਂ ਸੌ, ਅਠਤਾਲੀ ਕਿਲੋ 'ਚ ਪੱਚੀ ਸੌ, ਬਾਹਠ ਕਿਲੋ 'ਚ ਤਿੰਨ ਹਜ਼ਾਰ, ਪਝੱਤਰ ਕਿਲੋ 'ਚ ਪੰਜ ਹਜ਼ਾਰ ਤੇ ਆਲ ਓਪਨ 'ਚ ਪੰਦਰਾਂ ਹਜ਼ਾਰ। ਇਹ ਬੈਸਟ ਰੇਡਰ ਤੇ ਬੈਸਟ ਸਟਾਪਰ ਨੂੰ ਹੋਣਗੇ। ਇਸੇ ਤਰ੍ਹਾਂ ਪਾਰਟੀਸਪੇਸ਼ਨ 'ਚ ਜਿਹੜੀ ਹੈਗੀ ਆ ਗੱਲ, ਉਹਦੇ ਵਿੱਚ ਆਊਗਾ ਜਿਹੜਾ ਤੇਤੀ ਕਿਲੋ ਦਾ ਫਸਟ ਰਾਊਂਡ ਦੇ ਵਿੱਚ ਪੰਜ ਸੌ ਰੁਪਈਆ, ਸੈਕਿੰਡ ਰਾਊਂਡ ਵਿੱਚ ਹਜ਼ਾਰ ਰੁਪਈਆ, ਅਠਤਾਲੀ ਕਿਲੋ ਦੇ ਫਸਟ ਰਾਊਂਡ 'ਚ ਹਜ਼ਾਰ ਰੁਪਈਆ, ਸੈਕਿੰਡ ਰਾਊਂਡ 'ਚ ਪੰਦਰਾਂ ਸੌ ਰੁਪਈਆ, ਬਾਹਠ ਕਿਲੋ 'ਚ ਫਸਟ ਰਾਊਂਡ 'ਚ ਪੰਦਰਾਂ ਸੌ ਤੇ ਸੈਕਿੰਡ ਰਾਊਂਡ 'ਚ ਆ ਕੇ ਦੋ ਹਜ਼ਾਰ, ਪਝੱਤਰ ਕਿਲੋ 'ਚ ਤਿੰਨ ਹਜ਼ਾਰ, ਆਲ ਓਪਨ 'ਚ ਪੰਜ ਹਜ਼ਾਰ ਫਸਟ ਰਾਊਂਡ 'ਚ ਤੇ ਸੈਕਿੰਡ ਰਾਊਂਡ 'ਚ ਛੇ ਹਜ਼ਾਰ। ਸੋ ਇਹ ਇਨਾਮ ਔਰ ਪਾਰਟੀਸਪੇਸ਼ਨ ਫੀਸ ਤੇ ਬੈਸਟ ਰੇਡਰ ਤੇ ਬੈਸਟ ਸਟਾਪਰ ਵਾਲਾ
ਜਿਹੜੀ ਪਝੱਤਰ ਕਿਲੋ।
ਪਝੱਤਰ ਕਿਲੋ ਦਾ ਹੈਗਾ ਆ ਇੱਕੀ ਹਜ਼ਾਰ ਤੇ ਸੋਲਾਂ ਹਜ਼ਾਰ।